ਦੋਸਤੋ ਲੋਕਾਂ ਨੂੰ ਪੰਜਾਬੀ ਤੇ ਸਵਾਗਤ ਹੈ ਗੁਰਜਿੰਦਰ ਸਿੰਘ ਪੰਗੋਤੇ ਮੇਰੇ ਨਾਲ ਮੌਜੂਦ ਨੇ ਅਸਿਨੀ ਜਰਨਲਿਸਟ ਪਰਮਿੰਦਰ ਸਿੰਘ ਰਾਏ ਪਰ ਸਵਾਗਤ ਪਰਮਿੰਦਰ ਜੀ ਅਸਿਕਾ ਜੀ ਸਾਰਿਆਂ ਨੂੰ ਧੰਨਵਾਦ ਗੁਰਜਿੰਦਰ ਜੀ ਜੀ ਸੁਖਪਾਲ ਸਿੰਘ ਖੈਰਾ ਦੀ ਜ਼ਮਾਨਾ ਤੇ ਨਾਲ ਨਾਲ ਜਿਹੜੀ ਗੱਠਜੋੜ ਦੀ ਸ਼ੁਰੂਆਤ ਹੈ ਉਹ ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਇੰਡੀਆ ਅਲਾਈንስ ਦੇ ਵਿੱਚ ਇੰਡੀਆ ਅਲਾਈንስ ਦਾ ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਚੰਡੀਗੜ੍ਹ ਦਾ ਸਿਰਫ ਪੰਜਾਬ ਤੇ ਵੀ ਹੋਊਗਾ ਸੋ ਸ਼ੁਰੂਆਤ ਤੇ ਚੰਡੀਗੜ੍ਹ ਤੋਂ ਹੋਈ ਆ ਜੀ ਰਜਿੰਦਰ ਜੱਬ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ 28 ਸਤੰਬਰ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਸੀਗੇ ਸੁਖਪਾਲ ਸਿੰਘ ਖਹਿਰਾ ਪਹਿਲਾਂ ਐਨਡੀਪੀਐਸ ਦੇ ਕੇਸ ਦੇ ਵਿੱਚ ਸੀਗੇ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ ਨਾਲ ਹੀ ਉਹਨਾਂ ਦੇ ਤੇ ਇੱਕ ਮਹਿਲਾ ਨੂੰ ਧਮਕਾਉਣ ਦਾ ਦੋਸ਼ ਲਾ ਕੇ ਇੱਕ ਕੇਸ ਹੋਰ ਖੋਲ੍ਹ ਦਿੱਤਾ ਗਿਆ ਸੀ ਕਪੂਰਥਲਾ ਅਦਾਲਤ ਵੱਲੋਂ ਫਿਰ ਜੇਲ੍ਹ ਚ ਭੇਜ ਦਿੱਤਾ ਗਿਆ ਸੀ ਨਾਬਾ ਜੇਲ੍ਹ ਤੋਂ ਅੱਜ ਰਿਹਾਈ ਹੋਈ ਹੈ ਉਹਨਾਂ ਦੀ ਜ਼ਮਾਨਤ ਹੋ ਚੁੱਕੀ ਹੈ ਕਪੂਰਥਲਾ ਦੀ ਅਦਾਲਤ ਨੇ ਜ਼ਮਾਨਤ ਦਿੱਤੀ ਹੈ ਯਾਨੀ ਕਿ ਆਪਾਂ ਸਿੱਧੇ ਤੌਰ ਤੇ ਤੇ ਕਹਿ ਦਿਆ ਕਿ ਸੁਖਪਾਲ ਸਿੰਘ ਖੈਰਾ ਬਾਹਰ ਆ ਗਿਆ ਕਾਂਗਰਸ ਪਾਰਟੀ ਦੇ ਇੱਕ ਕਹੋ ਸਿਰ ਕਾਡਾ ਆਗੂ ਨੇ ਨਿਤੜ ਕਾਗੂ ਕਹੋ ਲਓ ਲੀਡਰ ਕਹੋ ਲਓ ਜਾਂ ਬੋਲਣ ਵਾਲੇ ਕਹਿੰਨੂੰ ਠੀਕ ਹੈ ਉਹ ਉਹ ਇੱਕ ਜੋਰ ਸ਼ੋਰ ਨਾਲ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਾਸ ਕਰਾਮ ਦੀ ਮਾਦੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਵੀ ਰਹੇ ਆ ਤੇ ਦੂਜੇ ਪਾਸੇ ਨਾਲ ਇੱਕ ਇਹਦੇ ਪੈਰਲਲ ਇੱਕ ਗੱਲ ਹੋਰ ਜੁੜ ਜਾਂਦੀ ਹੈ ਕਿ ਚੰਡੀਗੜ੍ਹ ਦੇ ਵਿੱਚੋਂ ਕਾਂਗਰਸ اور ਆ ਆਮ ਆਦਮੀ ਪਾਰਟੀ ਦਾ ਜਿਹੜਾ ਗੱਠ ਜੋੜ ਉਹ ਸ਼ੁਰੂ ਹੋ ਚੁੱਕਾ ਹੈ। ਯਾਨੀ ਕਿ ਪੰਜਾਬ ਵਿੱਚ ਜਿਹੜੀਆਂ ਅਟਕਲਾਂ ਲੱਗ ਜਾਂਦੀਆਂ ਜਾ ਰਹੀਆਂ ਸੀ ਕਿ ਐ ਪਤਾ ਨਹੀਂ ਹੋਊਗਾ ਜਾਂ ਨਹੀਂ ਆਊਗਾ। ਉਹ ਐਗਿਆ ਲੋਕ ਕਿ 70 ਤੋਂ 80% ਗੱਲਬਾਤ ਸਿਰੇ ਚੜ ਚੁੱਕੀ ਹੋਊਗੀ। ਤੇ ਜਲਦੀ ਮੇਰੇ ਖਿਆਲ ਪੰਜਾਬ ਦੇ ਵਿੱਚ ਵੀ ਆ ਆ ਜਿਹੜੀਆਂ ਆਪ ਆਦੀ ਪਾਰਟੀ اور کانگریس ਦਾ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਠ ਜੋੜ ਹੈਗਾ ਉਹ ਵੀ ਕਿਤੇ ਨਾ ਕਿਤੇ ਛੇਤੀ ਅਨੌਸਰ ਹੋ ਜਾਊਗਾ। ਤੇ ਹੁਣ ਜਿਹੜੀ ਸਥਿਤੀ ਹੈਗੀ ਹੈ ਦੋਨਾਂ ਦੀ 705 ਚੈਂ ਕੰਡੀਗੜ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਬਣੂਗਾ ਜਾਨੀ ਕਿ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਲਿਆ ਗਿਆ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਜਿਹੜੇ ਉਹ ਕਾਂਗਰਸ ਦੇ ਲਿਆਏ ਗਿਆ ਜਿਹੜਾ ਕਾਂਗਰਸ ਦਾ ਮੇਅਰ ਦਾ ਕੈਂਡੀਡੇਟ ਸੀਗਾ ਉਹਨੇ ਨਾਮਜ਼ਦਗੀ ਵਾਪਸ ਵੀ ਲੈ ਲਈ ਹੈ ਸ਼ਨੀਵਾਰ ਨੂੰ ਨੇ ਨਾਮਜ਼ਦਗੀ ਭਰਤੀ ਸੀਗੀ ਉਹ ਤੋਂ ਵਾਪਸ ਵੀ ਲਈ ਹੈ ਪਵਨ ਵਾਜਨ ਨੇ ਬਕਾਇਦਾ ਤੌਰ ਤੇ ਨਾਮ ਕਰ ਦਿੱਤਾ ਤੋ ਹੁਣ 705 ਇਹ ਬਣ ਗਿਆ ਸਥਿਤੀ ਇਹ ਬਣ ਗਈ ਕਿ ਖੈਰਾ ਬਾਹਰ ਆ ਗਿਆ ਖੈਰਾ ਦੇ ਉੱਤੇ ਕਿਹਾ ਜਾ ਰਿਹਾ ਚਹੇ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਖੈਰਾ ਦੇ ਉੱਤੇ ਜਿਹੜਾ ਜ਼ੁਲਮ ਹੋਇਆ ਅਨਿਆਹ ਹੋਇਆ ਜਿਹੜਾ ਠੀਕ ਹੈ ਉਹ ਉਹ ਕਿਵੇਂ ਬਰਦਾਸ਼ਤ ਕਰੀਏ ਹੁਣ ਖੈਰਾ ਵੀ ਬਾਹਰ ਆ ਗਿਆ ਉਹ ਵੀ ਗੱਲ ਕਰਦਾ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਬੇਟੇ ਲਗਾਤਾਰ ਭਗਵੰਤਮਾਨ ਹੋ ਰਹੇ ਤੇ ਤੁਸੀਂ ਦੇਖਿਆ ਹੀ ਪਤਾ ਹੀ ਹੈ ਸਭ ਨੂੰ ਸੋਸ਼ਲ ਮੀਡੀਆ ਰਾਹੀਂ ਭਗਵੰਤਮਾਨ ਹੋ ਰਹੇ ਤੇ ਇਦਾਂ ਨਿਸ਼ਾਨੇ ਕੱਸਦੇ ਰਹੇ ਆ ਕਿ ਇਹਨਾਂ ਵੱਲੋਂ ਸੁਖਪਾਲ ਸਿੰਘ ਖੈਰਾ ਨੂੰ ਜੇਲ੍ਹ ਵਿੱਚ ਭੇਜਿਆ ਜਾ ਰਿਹਾ ਸਿਆਸੀ ਖੇਡ ਕੱਢੀ ਜਾ ਰਹੀ ਹੈ ਸਿਆਸੀ ਖੇਡ ਕੱਢੀ ਜਾ ਰਹੀ ਹੈ ਹੁਣ ਜਦੋਂ ਗੱਠਜੋੜ ਹੋਣ ਦੀ ਸ਼ੁਰੂਆਤ ਹੋ ਗਈ ਹੈ ਹੁਣ ਨਮਜੋਤ ਸਿੰਘ ਸਿੱਧੂ ਚਾਹੇ ਆ ਬਾਲਬਹਰੀ ਹੋ ਗਏ ਚਾਹੇ ਸੁਖਪਾਲ ਖੈਰਾ ਖਾਸ ਕਰ ਸੁਖਪਾਲ ਖੈਰਾ ਜਿਹੜੇ ਨਾ ਧੜਕਾ ਕੂ ਬਣਦੇ ਜਾਂਦੇ ਉਹਨਾਂ ਲਈ ਸਥਿਤੀ ਕਿਸ ਤਰ੍ਹਾਂ ਦੀ ਹੋਊਗੀ ਅੱਗੇ ਜੇ ਤਾਂ ਆਮ ਆਦਮੀ ਪਾਰਟੀ ਦੇ ਵਿਰੁੱਧ ਬੋਲਦੇ ਤਾਂ ਵੀ ਹੁਣ ਆ ਪਾਰਟੀ ਤੋਂ ਬੇਮਕੂੰਦ ਇਹ ਜਾਂ ਪਾਰਟੀ ਦੇ ਅਜੰਡੇ ਤੋਂ ਬਾਹਰ ਜਾਂਦੇ ਐ ਇਨਡਿਸਿਪਲਿਨ ਕਰੀਏਟ ਹੁੰਦਾ ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਣ ਚਾਹੇ ਬਾਜਬਾ ਹੋਣ ਜਾਂ ਉਪਰਿੰਗ ਹੋਣ ਜਾਂ ਹੋਰ ਵੀ ਕੋਈ ਨੇਤਾ ਹੋਵੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਜੇ ਪੱਖ ਤੇ ਜਾਂਦੇ ਐ ਫਿਰ ਲੋਕਾਂ ਦੇ ਵਿੱਚ ਵਿਚਾਰ ਨੌਕਾ ਹੋ ਜੂਗਾ ਫਿਰ ਲੋਕਾਂ ਦੇ ਵਿੱਚ ਕੀ ਗੱਲ ਕਰਨਗੇ ਗੱਠ ਜੋੜ ਦੀ ਸ਼ੁਰੂਆਤ ਹੋ ਚੁੱਕੀ ਐ ਹਾਈ ਕਮਾਂਡ ਤੋਂ ਬਾਹਰ ਜਾਣਾ ਕੋਈ ਮੰਨਦਾ ਨਹੀਂ ਇਹਨਾਂ ਦੇ ਵਿੱਚੋਂ ਕਿਉਂਕਿ ਕਹਿੰਦੇ ਕਿ ਹਾਈ ਕਮਾਂਡ ਸੁਪਰੀਮ ਐ ਅਸੀਂ ਹਾਈ ਕਮਾਂਡ ਦਾ ਜਿਹੜਾ ਹੈਗਾ ਕਿ ਹਾਂ ਮੰਨਾਂਗੇ ਜੋ ਹੁਕਮ ਹਾਈ ਕਮਾਂਡ ਵੱਲੋਂ ਹੋਊਗਾ ਉਹ ਕਰੇ ਕੀਤਾ ਜਾਊਗਾ। ਤੋਂ ਹਾਈ ਕਮਾਂਡ ਜੇ ਇਕੱਠ ਜੋੜ ਕਰਦੀ ਹੈ ਇਹਨਾਂ ਨੂੰ ਮੰਨਣਾ ਪਊਗਾ। ਫਿਰ ਜੇ ਮੰਨਣਾ ਪਊਗਾ ਤਾਂ ਆਮ ਆਦੀ ਪਾਰਟੀ ਦੇ ਖਿਲਾਫ ਕਿਵੇਂ ਬੋਲਿਆ ਜਾਊਗਾ? ਚੋਣ ਪ੍ਰਚਾਰ ਕਿਵੇਂ ਕੀਤਾ ਜਾਊਗਾ ਉਹਦੇ ਖਿਲਾਫ? ਇਹ ਤਾਂ ਹੋ ਨਹੀਂ ਸਕਦਾ। ਤੋਂ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਪਹਿਲਾਂ 2-3 ਵਾਰ ਗੱਲ ਕਰ ਚੁੱਕੇ ਐ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਜਿਹੜੀਆਂ ਇਕੱਲੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਮੋਗਾ ਰੈਲੀ ਵਿਵਾਦਤ ਹੋਈ ਵੀ ਹੈ ਹੁਣ। ਤੇ ਇਦੋਂ ਸੁਖਪਾਲ ਸਿੰਘ ਖਹਿਰਾ ਵਰਗੇ ਹੋਗੇ ਜਿਹੜੇ ਲਗਾਤਾਰ ਸਰਕਾਰ ਨੂੰ ਭੰਡਦੇ ਜਾ ਰਹੇ ਆ ਦੂਜੇ ਪਾਸੇ ਖਿਲਾਫਤ ਜਿਹੜੀ ਅੰਦਰੂਨੀ ਖਿਲਾਫਤ ਹੈ ਸਿੱਧੂ ਦੇ ਖਿਲਾਫ ਲਾ ਲੋ ਕਾਂਗਰਸ ਦੇ ਵਿੱਚ ਹੀ ਸੋ ਲੱਗਦਾ ਹੈ ਕਿ ਇੱਕ ਨਵਾਂ ਟੜਾ ਬਣਨ ਦੇ ਅਸਾਰ ਜਿਹੜੇ ਹੈਗੇ ਆ ਉਹ ਬਹੁਤ ਸਪਸ਼ਟ ਹੁੰਦੇ ਜਾ ਰਹੇ ਆ ਜੇ ਹਾਈ ਕਮਾਂਡ ਤੋਂ ਜੇ ਹਾਈ ਕਮਾਂਡ ਨੂੰ ਦਰਕਨਾਰ ਕਰਦੇ ਆ ਤਾਂ ਖਹਿਰਾ ਮੇਰੇ ਖਿਆਲ ਨਾਲ ਨਰਨਵਜੋਤ ਸਿੰਘ ਸਿੱਧੂ ਨਾਲ ਖੰਡਣਗੇ ਕਿਉਂਕਿ ਨਵਜੋਤ ਸਿੰਘ ਸਿੱਧੂ ਖਹਿਰਾ ਦੇ ਹੱਕ ਵਿੱਚ ਬੋਲੇ ਆ ਇਹ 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 ਰੈਣੀ ਦੇ ਵਿੱਚ ਵੀ ਬੋਲੇ ਆ ਸੋਸ਼ਲ ਮੀਡੀਆ ਤੇ ਵੀ ਬੋਲੇ ਆ ਸੋ ਉਹ ਮੇਰੇ ਖਿਆਲ ਨਾਲ ਇੱਕ ਢੜਾ ਜਿਹੜਾ ਇੱਕ ਆਪਣੇ ਆਪ ਵੱਖਰਾ ਹੁੰਦਾ ਚਲਾ ਜਾਊ ਚਲਾ ਜਾਊਗਾ ਜੇ ਹਾਈ ਕਮਾਂਡ ਦੀ ਨਾਮ ਹੋਣੀ ਜੇ ਜੇ ਹਾਈ ਕਮਾਂਡ ਗੱਠਜੋੜ ਨੂੰ ਕਹਿ ਦਿੰਦੀ ਹੈ ਦੋਨੋਂ ਪ੍ਰਸਥਿਤੀਆਂ ਦੇ ਵਿੱਚ ਇੱਕ ਢੜਾ ਵੱਖਰਾ ਨਿਕਲ ਜਾਏਗਾ ਜਿਹੜਾ ਅ ਪ ਕਹਿ ਲੋ ਕਿ ਰੀਜਨਲ ਪਾਰਟੀ ਦੇ ਰੂਪ ਵਿੱਚ ਵੀ ਅੱਗੇ ਆ ਸਕਦਾ ਜਾਂ ਕੋਈ ਹੋਰ ਆਲਟਰਨੇਟ ਕਹਿ ਲੋ ਕਿ ਹੋਰ ਬਦਲ ਹੋ ਸਕਦਾ ਜਿਹੜਾ ਮਜੋਸ਼ ਸਿੰਘ ਸਿੱਧੂ ਬਣਾਉ ਆਪਣਾ ਆਇਆ ਜਾਵੇ ਉਦੇ ਨਾਲ ਉਹਦੇ ਵਿੱਚ ਇੱਕ ਦੋ ਬੰਦੇ ਜਿਹੜੇ ਜਿਨ੍ਹਾਂ ਨੂੰ ਥਾਪੜਾ ਦਿੱਤਾ ਜਾ ਰਿਹਾ ਸਟੇਜਾਂ ਤੇ ਖੜਾ-ਖੜਾ ਕੇ ਨਵਜੋਤ ਸਿੰਘ ਸਿੱਧੂ ਵੱਲੋਂ ਉਹ ਆਗੂ ਹੋਣਗੇ ਖੈਰਾ ਸਾਫ ਵਰਗੇ ਹੋ ਸਕਦੇ ਆ ਤੇ ਜਿਹੜੇ ਇਧਰੋਂ ਇਮਾਨਦਾਰ ਮੰਨੇ ਜਾਂਦੇ ਜਾਂ ਨਵਜੋਤ ਸਿੰਘ ਸਿੱਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਸੀ ਉਹ ਮੰਨੇ ਜਾ ਸਕਦੇ ਆ ਯਾਨੀ ਕਿ ਇੱਕ ਪੱਖ ਇੱਕ ਧੜਾ ਖੜਾ ਹੋਣ ਦੇ ਆਸਾਰ ਜਿਹੜੇ ਹੈਗੇ ਆ ਉਹ ਬਣਦੇ ਜਾ ਰਹੇ ਆ ਜੀ ਹਾਂ ਜੀ ਬਿਲਕੁਲ ਬਿਲਕੁਲ ਪਰ ਪੁਮਿੰਦਰ ਜੀ ਫਿਰਾਲ ਜਿਕਰ ਆਪਾਂ ਦੇਖਿਆ ਵੀ ਜਾਂ ਬੇ ਇਸ ਅਲਾਈਂਸ ਬਾਰੇ ਤੁਸੀਂ ਇਹ ਵੀ ਗੱਲ ਕੀਤੀ ਤੇ ਮਤਲਬ ਕਿ 21ਵੇਂ ਗੱਲ ਇਹ ਹੋ ਜੂਗੀ ਜਿਨ੍ਹਾਂ ਨੂੰ ਜਕਰ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰਾਂ ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਕਾਂਗਰਸ ਇਕਾਈ ਹੈ ਉਹ ਲਗਾਤਾਰ ਇਸ ਗੱਲ ਨੂੰ ਡਿਨਾਈ ਕਰ ਰਹੇ ਨੇ ਕਿ ਅਸੀਂ ਅਲਾਈਂਸ ਦੇ ਵਿੱਚ ਨਹੀਂ ਜਾਣਾ ਪਰ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਇਸ ਗੱਲ ਨੂੰ ਤੋਂ ਇਨਕਾਰ ਹੀ ਨਹੀਂ ਹੁੰਦਾ ਕਿ ਉਹ ਹੈਗਾ ਉਹ ਸਾਰੇ ਰਾਜੀ ਨੇ ਕਿ ਅਸੀਂ ਸਮਝੌਤੇ ਦੇ ਵਿੱਚ ਜਾਣ ਦੇ ਲਈ ਤਿਆਰ ਆ तकरीबन तकरीबन ਸਾਰੇ ਹੀ ਕਾਂਗਰਸ ਤਕਰੀਬਨ ਕਰੀਬਨ ਸਾਰੀ ਉਹ ਕਹਿ ਰਹੀ ਆ 80% ਤੋਂ ਵੱਧ ਕਿ ਇਹ ਅਲਾਈਅንስ ਹੋਊਗਾ ਜੋ ਠੀਕ ਨਹੀਂ ਆਹ ਅਲਾਈਅንስ ਹੋਊਗਾ ਹੁਣ ਆਸ਼ੂ ਜਿਹੜੇ ਹੈਗੇ ਨੇ ਭਾਰਤ ਪੋਸ਼ਣ ਆਸ਼ੂ ਉਹਨਾਂ ਨੂੰ ਤੁਸੀਂ ਜੇੜ ਦਿਖਾਈ ਜਿਹੜੇ ਸਾਦੂ ਸਿੰਘ ਧਰਮਸੋਧ ਨੇ ਉਹਨਾਂ ਨੂੰ ਤੁਸੀਂ ਜੇੜ ਦਿਖਾਈ ਕਿ ਕਿ ਢਿੱਲੋਂ ਨੂੰ ਤੁਸੀਂ ਜੇੜ ਦਿਖਾਈ ਕਿੰਨੇ ਆ ਦੇ ਵਿੱਚ ਇਹ ਵਿਜੀਲੈਂਸ ਪੰਜਾਬ ਦੇ ਵਿੱਚ ਪਈ ਸੁਖਪਾਲ ਸਿੰਘ ਖਹਿਰਾ ਪਈ ਹੁਣ ਮੰਨ ਲਓ ਵੀ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਪਾਰਟੀ ਮੈਂਬਰ ਪਾਰਲੀਮੈਂਟ ਲੜਾਉਂਦੀ ਹੈ ਤੇ ਐਦਾਂ ਹੀ ਹੋਰ ਲੀਡਰ ਨੇ ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਲੜਾਉਂਦੀ ਏ ਉਹਨਾਂ ਨੂੰ ਕਹਿੰਦੇ ਸੀ ਤੁਸੀਂ ਕਿ ਇਹ ਚੋਰ ਨੇ ਸਾਰੇ ਇਹ ਠੱਗ ਨੇ ਫਿਰ ਉਹਨਾਂ ਦੀ ਬਾਹ ਫੜ ਕੇ ਤੁਸੀਂ ਉੱਪਰ ਕਿਵੇਂ ਕਰੋਗੇ ਕਿ ਇਸ ਨੂੰ ਵੋਟਾਂ ਪਾਓ ਸਾਡਾ ਉਮੀਦਵਾਰ ਇਹ ਨਹੀਂ ਇਹ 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 ਸਥਿਤੀ ਕਿਸੇ ਇੱਕ ਪਾਰਟੀ ਲਈ ਨਹੀਂ ਹੈਗੀ ਗੁਰਜਿੰਦਰ ਜੀ ਇਹ ਜਿਹੜੀ ਗੱਠਜੋੜ ਕਰੋਗੇ ਨਾ ਪਾਰਟੀ ਦੋਮਾ ਪਾਰਟੀਆਂ ਲਈ ਹੈ ਕਾਂਗਰਸ ਲਈ ਵੀ ਸੇਮ ਸਥਿਤੀ ਹੈ ਨਹੀਂ ਐਦੇ ਚਾਹ ਨਾ ਪਰਮਿੰਦਰ ਜੀ ਐ ਹੋ ਜਾਊਗਾ ਨਾ ਮੰਨ ਲਓ ਸਾਧੂ ਸਿੰਘ ਧਰਨਸੋਤ ਨੇ ਸਾਦੂ ਸਿੰਘ ਧਰਮਸੋਤ ਤਾਂ ਚੁੱਪ ਕਰਕੇ ਬਾਹ ਆਪਣੇ ਖੜੇ ਕਰਾ ਲੈਣਗੇ ਵੀ ਜੇਕਰ ਭਗਵੰਤ ਮਾਨ ਮੇਰੀ ਬਾਹ ਫੜੇ ਫੜੇ ਕਰਕੇ ਕਹਿੰਦਾ ਕਿ ਮੇਰੇ ਪਾਰਟੀ ਦੇ ਵਰਕਰ ਸਾਦੂ ਸਿੰਘ ਧਰਮਸੋਤ ਨੂੰ ਵੋਟ ਪਾਉਣ ਬੜੇ ਚੰਗੇ ਇਨਸਾਨ ਨੇ ਇਹ ਬੜਾ ਚੰਗਾ ਕੰਮ ਕੀਤਾ ਸਾਦੂ ਸਿੰਘ ਧਰਮਸੋਤ ਨੇ ਤਾਂ ਸਾਦੂ ਸਿੰਘ ਧਰਮਸੋਤ ਲਈ ਤਾਂ ਸਿਚੁਏਸ਼ਨ ਕੋਈ ਔਖੀ ਹੋ ਨਹੀਂ ਕਿਉਂਕਿ ਐਮਪੀ 1 ਦੇ ਅਸਾਰ ਨੇ ਕਾਂਗਰਸ ਦੀ ਵੋਟ ਹੋਗੀ ਉਹਨਾਂ ਦੀ ਵੋਟ ਹੋਗੀ ਔਖਾ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਕਿ ਇਹ ਚੋਰ ਨੇ ਮੈਂ ਉਹੀ ਗੱਲ ਕਰਦਾ ਇਹਨਾਂ ਨੂੰ ਵੀ ਕਹਿਣਾ ਔਖਾ ਹੈ ਸੌਖਾ ਨਹੀਂ ਹੈਗਾ ਪ੍ਰਚਾਰ ਇਹਨਾਂ ਦੀ ਵੀ ਔਖਾ ਹੈਗਾ ਕਰਨਾ ਪਰ ਮੈਂ ਇਹ ਗੱਲ ਇਹ ਵੀ ਕਹ ਰਿਹਾ ਵੀ ਨਾਲ ਕਾਂਗਰਸ ਦਾ ਵੀ ਸੇਮ ਸਥਿਤੀ ਹੈਗੀ ਹੈ ਜੇ ਜੇ ਆਵਾਮੀ ਪਾਰਟੀ ਚੋਰਾਂ ਨੂੰ ਨਾਲ ਲਾਉਗੀ ਤਾਂ ਨੁਕਸਾਨ ਦਾ ਚੱਲਣਾ ਪਊਗਾ ਹੀ ਜਿਨ੍ਹਾਂ ਨੂੰ ਆਪ ਚੋਰ ਕਹਿੰਦੇ ਰਹੇ ਆ ਜਿਨ੍ਹਾਂ ਨੂੰ ਲੋਕਾਂ ਦੇ ਸਾਹਮਣੇ ਦੋਸ਼ੀ ਬਣਾਉਂਦੇ ਰਹੇ ਆ ਜਾਂ ਜਿਨ੍ਹਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੈਗਾ ਜੇ ਉਹਨਾਂ ਦੇ ਖਿਲਾਫ ਕੋਈ ਸਬੂਤ ਹੋਣਗੇ ਤਾਂ ਹੀ ਜੇਲ੍ਹਾਂ ਦੇ ਵਿੱਚ ਗਏ ਆ ਜਿੱਦਾਂ ਪਰਚੇ ਹੋਏ ਆ ਉਹਨਾਂ ਦੇ ਖਿਲਾਫ ਉਹ ਤਾਂ ਜੇਲ੍ਹਾਂ ਦੇ ਵਿੱਚ ਤਾਂ ਗਏ ਆ ਤੇ ਕੁਝ ਬਾੜਾ ਮੋਟਾ ਪਤਾ ਹੈ ਇਹਨਾਂ ਨੂੰ ਵੀ ਹਾਂ ਇਹ ਗੱਲ ਹੋਈ ਆ ਫਿਰ ਉਹਨਾਂ ਨੇ ਲਈ ਪ੍ਰਚਾਰ ਕਰਨਾ ਕਿਵੇਂ ਕਿਹੜੇ ਕੋ ਨਾਲ ਕਰਨਗੇ ਤਾਂ ਗੱਲ ਹੈ ਹੀ ਆ ਇਹਦੇ ਵਿੱਚ ਆਪਾਂ ਕੋਈ ਉਹ ਦੋਰਾਵਾ ਨਹੀਂ ਹੈਗੀ ਆ ਕਿ ਆਮ ਆਦਮੀ ਪਾਰਟੀ ਨੂੰ ਵੀ ਔਖਾ ਹੋਏਗਾ ਸਹਾਰਾ ਲੈਣਾ ਕਹਿ ਦੇਣਾ ਕਿ ਠੀਕ ਹੈ ਰਲ ਕੇ ਦੇਸ਼ ਵਾਸਤੇ ਲੜ ਰਹੇ ਆ ਜੀ ਨਿੱਜੀ ਹਿੱਤਾਂ ਤੋਂ ਉੱਪਰ ਹੋ ਕੇ ਲੜ ਰਹੇ ਆ ਜੀ ਜਾਂ ਆ ਦੇਸ਼ ਲਈ ਦੇਸ਼ ਦੀ ਜਿਹੜੀ ਰਾਸ਼ਟਰੀਅਤਾ ਜਾਂ ਦੇਸ਼ ਪ੍ਰੇਮ ਹੈ ਜਿਹੜਾ ਜਾਂ ਦੇਸ਼ ਦੀ ਤਰੱਕੀ ਹੈ ਜਿਹੜੀ ਉਹ ਸਭ ਤੋਂ ਉੱਪਰ ਹੈ ਦੇਸ਼ ਦੀਆਂ ਨੀਤੀਆਂ ਸਭ ਤੋਂ ਉੱਪਰ ਨੇ ਇਹ ਗੱਲ ਕਹਿਣੀ ਸੌਖੀ ਆ ਲੇਕਿਨ ਦੇਸ਼ ਦੀਆਂ ਨੀਤੀਆਂ ਉਹਨਾਂ ਦੇ ਮੋਢਿਆਂ ਤੇ ਥੋੜੀ ਘੜੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਹੋਏ ਨੇ ਜਿਨ੍ਹਾਂ ਨੂੰ ਕਰਪਟ ਕਿਹਾ ਗਿਆ ਜਿਨ੍ਹਾਂ ਦੇ ਉੱਤੇ ਕ੍ਰਪਸ਼ਨ ਦੇ ਚਾਰਜਸ ਲੱਗੇ ਨੇ ਜਾਂ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਉਹਨਾਂ ਦੇ ਉਹਨਾਂ ਦੇ ਸਿਰਾਂ ਦੇ ਉੱਤੇ ਦੇਸ਼ ਦਾ ਵਿਕਾਸ ਥੋੜੀ ਉਹਨਾਂ ਦੇ ਮੋਢਿਆਂ ਤੇ ਰੱਖ ਕੇ ਜ਼ਿੰਮੇਵਾਰੀ ਦੇਸ਼ ਦਾ ਵਿਕਾਸ ਥੋੜੀ ਹੋਊਗਾ ਉਹਦਾ ਪੱਕਾ ਹੀ ਪਤਾ ਹੈ ਵੀ ਜੇ ਜਿਨ੍ਹਾਂ ਨੂੰ ਤੁਸੀਂ ਕਰਪਟ ਕਹਿੰਦੇ ਹੋ ਜਾਂ ਜਿਨ੍ਹਾਂ ਨੂੰ ਕਰਾਪਟ ਮੰਨਿਆ ਜਾ ਰਿਹਾ ਲੋਕਾਂ ਵੱਲੋਂ ਨਾ ਤਾਂ ਲੋਕ ਵੋਟ ਪਾਣਗੇ ਉਹਨਾਂ ਨੂੰ ਤੇ ਨਾ ਹੀ ਫਿਰ ਉਹ ਦੇਸ਼ ਦੀ ਤਰਕੀ ਵਿੱਚ ਸਹਾਇ ਹੋ ਸਕਦੇ ਆ ਫਿਰ ਇਹਦਾ ਮਤਲਬ ਜੇ ਨੁਕਸਾਨ ਚ ੱਲਣਾ ਪੂਗਾ ਤਾਂ ਦੋਨਾਂ ਪਾਰਟੀਆਂ ਨੂੰ ੱੱਲਣਾ ਪੂਗਾ ਨਾ ਉਹ ਗੱਲ ਨਹੀਂ ਹੈਗੀ ਕਿ ਇਕੱਲਾ ਕਾਂਗਰਸ ਨੂੰ ੱੱਲਣਾ ਪੂਗਾ ਆਮ ਆਦਮੀ ਪਾਰਟੀ ਵੀ ਤੇ ਲਈ ਤਿਆਰ ਹੀ ਰਹੇਗੀ ਵੀ ਹਾਂ ਸਾਨੂੰ ਕਿਵੇਂ ਅਸੀਂ ਗੱਲਬਾਤ ਕਰਾਂਗੇ ਲੇਕਿਨ ਜੇ ਹਾਈ ਕਮਾਂਡ ਦਾ ਆਰਡਰ ਹੋਊਗਾ ਨਾ ਦੂਜੇ ਪਾਸੇ ਆਪਾਂ ਇਹ ਗੱਲ ਕਰਦੇ ਆਂ ਇੱਕ ਪਾਸੇ ਕੇਂਤਰੀਵਾਲ ਹਾਈ ਕਮਾਂਡ ਹੈ ਦੂਜੇ ਪਾਸੇ ਰਾਹੁਲ ਇਹਨੂੰ ਦੇ ਉਧਰ ਦੋਨਾਂ ਪਾਰਟੀਆਂ ਨੂੰ ਇਸ਼ਾਰਾ ਹੁੰਦਾ ਹੈ ਤਾਂ ਜਿਸ ਨੇ ਚੋਣ ਲੜਨੀ ਹੈ ਉਹ ਚੁੱਪ ਕਰਕੇ ਬੈਠੂਗਾ ਉਹ ਚਾਹੇ ਨਿੰਦਿਆ ਮળે ਲੋਕਾਂ ਤੋਂ ਚਾਹੇ ਕੁਝ ਮਿਲੇ ਉਹਨੇ ਤਾਂ ਆਪਣੀ ਸੀਟ ਬਚਾਣੀ ਆ ਜੀ ਕੁਰਸੀ ਬਚਾਉਣੀ ਤੇ ਜਿਨ੍ਹਾਂ ਨੂੰ ਇਹ ਗੱਲ ਮਤਲਬ ਅੰਦਰ ਖਪੋਗੇ ਨਹੀਂ ਜਿਹੜੇ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਹਜਮ ਨਹੀਂ ਕਰ ਸਕਣਗੇ ਉਹ ਲੋਕ ਫਿਰ ਵੱਖਰੇ ਹੋਣ ਦੀ ਤਾਕਤ 'ਚ ਹੋਣਗੇ ਉਹਨਾਂ ਕੋਲ ਜਾਦਾ ਬਦਲ ਹੈਗਾ ਜਾਂ ਉਹ ਤਲਾਸ਼ ਰਹੇ ਨੇ ਜਾਂ ਬਣਾ ਰਹੇ ਨੇ ਬਦਲ ਕਿ ਸਿੱਤੇ ਜਿਹੜੇ ਸਾਰੇ ਨੇ ਆਪਾਂ ਸਿੱਧੀ ਗੱਲ ਕਰਦੇ ਆਂ ਹਾਲਾਂਕਿ ਨਮਜੋਤ ਸਿੰਘ ਸਿੱਧੂ ਇਹ ਕਹਿ ਚੁੱਕੇ ਕਿ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਦੂਜੇ ਪਾਸੇ ਦੂਜੀ ਪਾਰਟੀ ਕਰੀ ਅਸੀਂ ਨਹੀਂ ਥੜਨਾ ਦੂਜੇ ਪਾਸੇ ਜਿਹੜਾ ਦੂਜਾ ਧੜਾ ਹੈਗਾ ਕਾਂਗਰਸ ਦਾ ਜਿਹੜਾ ਸਿੱਧੂ ਦੇ ਖਿਲਾਫ ਚੱਲਦਾ ਤੇ ਲੇਕਿਨ ਹਾਈ ਕਮਾਂਡ ਨੂੰ ਕਹਿ ਰਿਹਾ ਕਿ ਅਸੀਂ ਆਪ ਆਪਣੀ ਪਾਰਟੀ ਨਾਲ ਨਹੀਂ ਚੱਲਾਂਗੇ ਤਾਂ ਉਹ ਉਹ ਥੜਾ ਕਿਵੇਂ ਚੱਲੂਗਾ ਅੱਜ ਉਹ ਵੀ ਦੇਖਣ ਵਾਲੀ ਗੱਲ ਹੈ ਲੇਕਿਨ ਜੇ ਜੇ ਖੈਰਾ ਸਾਹਿਬ ਹੋਰੇ ਵਰਗੇ ਸਿੱਧੂ ਨਾਲ ਮਿਲ ਕੇ ਕੋਈ ਗੱਲਬਾਤ ਚਲਾ ਸਕਦੇ ਹੋਣਗੇ ਮੈਂ ਉਹ ਅਸਾਰ ਦੀ ਗੱਲ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਹੋ ਸਕਦਾ ਹੈ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ ਹੀ ਕੋਈ ਨਵੀਂ ਸਰਕਾਰ ਵੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲ ਜਾਵੇ ਜੀ ਜੀ ਸੋ ਦੇਖੋ ਨਮੀ ਗੱਲ ਤਾਂ ਪਰਮਿੰਦਰ ਜੀ ਕੋਈ ਹੈ ਨਹੀਂ ਧੰਨਾ ਹਜ਼ਾਰੇ ਧਰਮੇ ਦੇ ਬੈਠ ਗਏ ਕੁਰਸੀ ਲੈ ਕੇ ਤੇ ਲੋਕ ਉਹਨਾਂ ਦੇ ਪਿੱਛੇ ਆ ਕੇ ਕਿ ਬਦਲਾਅ ਹੋਊਗਾ ਬਦਲਾਅ ਹੋਊਗਾ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਸਾਡੀ ਸਰਕਾਰ ਬਣਾਓ 15 ਸਾਲ ਤੋਂ ਰਾਜ ਕਰ ਰਹੀ ਆ ਅਸ਼ੀਲਾ ਦੇਕਸ਼ਤ ਫੜ ਕੇ ਅਸੀਂ ਅੰਦਰ ਦੇ ਦਾਂਗੇ ਇਲੈਕਸ਼ਨ ਹੋ ਗਈ ਦਿੱਲੀ ਚ ਸਾਰੇ ਲੜ ਪਏ ਤੇ ਕੇਜਰੀਵਾਲ ਸਾਹਿਬ ਕੋਲ 28 ਸੀਟਾਂ ਆ ਗਈਆਂ ਜਿਹੜੀ ਸ਼ੀਲਾ ਦਿਖਸ਼ਿਤ ਅੰਦਰ ਦੇਣੀ ਸੀ ਉਸੇ ਸ਼ੀਲਾ ਦਿਖਸ਼ਿਤ ਤੋਂ ਐਮਐਲਏ ਲੈ ਕੇ ਪਹਿਲੇ ਸਰਕਾਰ ਬਣਾ ਲਈ ਅੰਜ 49 ਦਿਨ ਬਾਅਦ ਅਸਤੀਫਾ ਦੇਤਾ ਅੱਜ ਵੀ ਯਾਦ ਆ ਰਹੀ ਗੱਲ ਤੇ ਉਦਾਂ ਦਾ ਇਹ ਅਲਾਈਂਸ ਹੋਊਗਾ ਕਿ ਕਦੇ ਜਫੀਆਂ ਪੈ ਗਈਆਂ ਕਦੇ ਧੱਕੇ ਮਾਰਤੇ ਬਾਕੀ ਦੇਖਦੇ ਹਾਂ ਕੀ ਬਣਦਾ ਤੁਸੀਂ ਵਿਚਾਰ ਰੱਖੇ ਪਰਮਿੰਦਰ ਜੀ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੁਹਾਡਾ ਸ਼ੁਕਰੀਆ ਗੁਰਿੰਦਰ ਜੀ ਧੰਨਵਾਦ ਜੀ ਦੋਸਤੋ ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਵਿਚਾਰ ਹੈ ਸਾਨੂੰ ਹਰ ਵਾਰ ਦੇ ਦੌਰਾਨ ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਲੋਕਰਣਾ ਪੰਜਾਬੀ ਧੰਨਵਾਦ